ਆ ਆਪਣਾ ਆਪਣਾ ਹਰਪਾਲ ਚੀਮਾ ਤੇ ਹਰਜੋਤ ਬੈਂਸ, ਉਹਨਾਂ ਦੇ ਮੰਤਰੀ, ਅੱਜ ਦੇ ਮੰਤਰੀ ਉਹ ਲੜ ਰਹੇ ਆ। ਆ ਸਜ਼ਾ ਹੋਣੀ ਸੱਤ ਅੱਠ ਮਹੀਨੇ ਹੋਏ ਆ, ਸਜ਼ਾ ਹੋਈ ਹੈ। ਜਦੋਂ ਇਹਨਾਂ ਨੂੰ ਪਤਾ ਲੱਗ ਗਿਆ, ਤੁਸੀਂ ਦੇਖੋ ਕਿੱਥੋਂ ਤੱਕ ਗਏ ਆ। ਜਦੋਂ ਇਹਨਾਂ ਨੂੰ ਪਤਾ ਲੱਗ ਗਿਆ ਕਿ ਬੇਅਦਬੀ ਦੇ ਵਿੱਚ ਜੱਜ ਨੇ ਸਜ਼ਾ ਕਰ ਦੇਣੀ ਹੈ ਨਰੇਸ਼ ਯਾਦਵ ਨੂੰ, ਫਿਰ ਕੇਜਰੀਵਾਲ ਨੇ ਬੁਲਾ। ਹੁਣ ਜਿੱਥੇ ਜਾਈਦਾ, ਹੁਣ ਕਹਿੰਦੇ ਆ ਦੋ ਹਜ਼ਾਰ ਸਤਾਈ ਛੇਤੀ ਲੈ ਕੇ ਆਓ। ਸਤਾਈ ਕਿਵੇਂ ਛੇਤੀ ਆਊਗੀ? ਘੱਟ ਤੋਂ ਘੱਟ ਆਪ ਤਾਂ ਮਨ ਬਣਾ ਲਈਏ, ਉਹਨਾਂ ਦੇ ਧਰਨਿਆਂ ਤੇ ਉਹਨਾਂ ਦੇ ਰੈਲੀਆਂ ਤੇ ਜਾਣਾ ਤਾਂ ਬੰਦ ਹੋ, ਆਪਣੀ ਤਾਕਤ ਵਧਾਓ, ਤਾਂ ਬਚਾਂਗੇ, ਤਾਂ ਕੌਮ ਬਚੂਗੀ। ਹੁਣ ਤੁਸੀਂ ਬੇਅਦਬੀ ਦੀ ਗੱਲ ਕਰਦੇ ਆ, ਕਿਹੜਾ ਮਲੇਰਕੋਟਲੇ ਸਜ਼ਾ ਹੋਈ ਹੈ? ਮਲੇਰਕੋਟਲੇ ਸਜ਼ਾ ਹੋਈ ਹੈ ਬੇਅਦਬੀ ਦੀ। ਕੌਣ ਸੀ ਜਿਹਨੇ ਬੇਅਦਬੀ ਕਹੀ ਹੈ? ਕਿਹਨੂੰ ਸਜ਼ਾ ਮਿਲੀ ਹੈ ਪਤਾ ਕਿਸੇ ਨੂੰ? ਨਰੇਸ਼ ਯਾਦਵ ਨੂੰ ਬੇਅਦਬੀ ਕਰਨ ਦੀ ਸਜ਼ਾ ਸੈਸ਼ਨ ਕੋਰਟ ਨੇ ਦਿੱਤੀ ਹੈ। ਕਿਹਨੂੰ? ਕੌਣ ਹੈ ਨਰੇਸ਼ ਯਾਦਵ? ਆਮ ਆਦਮੀ ਪਾਰਟੀ ਦਾ ਦਿੱਲੀੋਂ ਐਮਐਲਏ ਇੱਥੇ ਆ ਕੇ ਬੇਅਦਬੀ ਕਰਨ ਆਇਆ ਆਇਆ ਸੀ, ਕੀਤੀ ਤੇ ਅਸੀਂ ਫੜਿਆ ਸੀ ਉਹਨੂੰ। ਤੇ ਉਹਦੇ ਵਕੀਲ ਕੌਣ ਹੈ? ਵਕੀਲ ਕੌਣ ਲੜ ਰਿਹਾ ਉਹਦਾ ਕੇਸ? ਆ ਆਪਣਾ ਆਪਣਾ ਹਰਪਾਲ ਚੀਮਾ ਤੇ ਹਰਜੋਤ ਬੈਂਸ, ਉਹਨਾਂ ਦੇ ਮੰਤਰੀ, ਅੱਜ ਦੇ ਮੰਤਰੀ ਉਹ ਲੜ ਰਹੇ ਆ। ਆ ਸਜ਼ਾ ਹੋਣੀ ਸੱਤ ਅੱਠ ਮਹੀਨੇ ਹੋਏ ਆ, ਸਜ਼ਾ ਹੋਈ ਹੈ। ਜਦੋਂ ਇਹਨਾਂ ਨੂੰ ਪਤਾ ਲੱਗ ਗਿਆ, ਤੁਸੀਂ ਦੇਖੋ ਕਿੱਥੋਂ ਤੱਕ ਗਏ ਆ। ਜਦੋਂ ਇਹਨਾਂ ਨੂੰ ਪਤਾ ਲੱਗ ਗਿਆ ਕਿ ਬੇਅਦਬੀ ਦੇ ਵਿੱਚ ਜੱਜ ਨੇ ਸਜ਼ਾ ਕਰ ਦੇਣੀ ਹੈ ਨਰੇਸ਼ ਯਾਦਵ ਨੂੰ, ਫਿਰ ਕੇਜਰੀਵਾਲ ਨੇ ਬੁਲਾਏ ਅਫਸਰ ਬੁਲਾਏ ਤੇ ਕਿਹਾ ਕਿ ਕੇਸ ਹੀ ਵਾਪਸ ਕਰਾ ਲਓ। ਚਲਦੇ ਕੇਸ ਖਤਮ ਹੋ ਗਿਆ ਕੇਸ, ਕੋਰਟ ਨੇ ਫੈਸਲਾ ਦੇਣਾ ਇੱਕ ਮਹੀਨੇ ਪਹਿਲੇ ਮਲੇਰਕੋਟਲੇ ਦੇ ਡੀਸੀ ਨੇ ਦਰਖਾਸਤ ਦਿੱਤੀ ਸੈਸ਼ਨ ਕੋਰਟ ਨੂੰ ਕਿ ਅਸੀਂ ਵਾਪਸ ਲੈ ਰਹੇ ਹਾਂ ਕੇਸ। ਦੇਖੋ, ਆਈ ਕਹਿੰਦੇ ਸੀ ਨਾ ਬੇਅਦਬੀ ਕਰਦੇ, ਵਾਪਸ ਲੈਣ, ਪਰ ਸੈਸ਼ਨ ਜੱਜ ਤਕੜਾ ਸੀ, ਉਹ ਕਹਿੰਦੇ ਐਡੇ ਸਬੂਤ ਹੈ, ਉਹਨੇ ਦਰਖਾਸਤ ਹੀ ਰਿਜੈਕਟ ਕਰ ਦਿੱਤੀ ਤੇ ਅੱਜ ਉਹ ਅੰਦਰ ਹੈ। ਮੈਂ ਤੁਹਾਨੂੰ ਲਿਖ ਕੇ ਦਿੰਨਾ, ਆ ਸਾਰੀਆਂ ਬੇਅਦਬੀਆਂ ਦੇ ਮਗਰ ਝਾੜੂ ਵਾਲੇ ਹੈ, ਕਿਉਂਕਿ ਉਹ ਚਾਹੁੰਦੇ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੂੰ ਰੋਕਿਆ ਜਾਏ ਤੇ ਉਹ ਕਾਮਯਾਬ ਹੋ ਗਏ। ਹੁਣ ਹਾਲਾਤ ਕੀ ਹੈ? ਉਹ ਸੋਚਦੇ ਹੈ ਕਿ ਜਿਹੜਾ ਵੀ ਪੰਜਾਬ 'ਚ ਆਵਾਜ਼ ਉਠਾਉਂਦਾ ਉਹਨੂੰ ਆਵਾਜ਼ ਨੂੰ ਕੁਚਲ ਦਿੱਤਾ ਜਾਏ, ਡਰਾ ਲੈ।
ਹੁਣ ਮਜੀਠੀਆ ਸਾਹਿਬ ਤੇ ਦੇਖ ਲਓ, ਕਿੰਨੇ ਸਾਲ ਹੋ ਗਏ ਨਸ਼ਾ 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 ਦਾ ਕਹਿੰਦੇ ਕਹਿੰਦੇ ਪੰਜ ਸਾਲ ਕਾਂਗਰਸ ਦੇ ਟੱਪ ਗਏ ਤੇ ਪੰਜ ਸਾਲਾਂ ਪਿਆ ਇਹਨਾਂ ਝਾੜੂ ਵਾਲੇ ਟੱਪ ਲਏ, ਇੱਕ ਚਲਾਨ ਨਹੀਂ ਪੇਸ਼ ਕੀਤਾ। ਯਾਰ ਪੰਜ ਪੰਜ ਸਾਲ ਵੀ ਕਿਤੇ ਚਲਾਨ ਰੁਕਦੇ ਆ? ਤਿੰਨ ਮਹੀਨੇ ਚਲਾਨ ਪੇਸ਼ ਕਰਨਾ ਹੁੰਦਾ, ਪੰਜ ਸਾਲ ਹੋ ਗਏ ਕੋਈ ਮਿਲਿਆ ਨਹੀਂ। ਜਦੋਂ ਨਸ਼ੇ 'ਚ ਨਹੀਂ ਮਿਲਿਆ ਫਿਰ ਆਮਦਨ 'ਚ ਪਾ ਦਿਓ, ਫਿਰ ਕਿਸੇ ਹੋਰ 'ਚ ਪਾ ਦਿਓ। ਹੁਣ ਉਹਨਾਂ ਦੇ ਹਲਕੇ ਤੇ ਮਾਝੇ ਦੇ ਜਿੰਨੇ ਵਰਕਰ ਆ ਉਹਨਾਂ ਦੇ ਡਰਾਉਣ ਦੀ ਕੋਸ਼ਿਸ਼ ਕਰਦੇ ਆ। ਔਰ ਕੇਜਰੀਵਾਲ ਸਾਹਿਬ, ਆ ਅਕਾਲੀ ਦਲ ਦੀ ਸੂਰਮੇ ਆ, ਆ ਜੇਲ੍ਹਾਂ 'ਚ ਨਹੀਂ ਡਰਦੇ, ਭਾਵੇਂ ਤੁਸੀਂ ਕੁਛ ਮਰਜ਼ੀ ਕਰ ਲਓ, ਵੱਧ ਤੋਂ ਵੱਧ ਡੇਢ ਸਾਲ ਹੀ ਹੈ ਨਾ। ਜਿਹੜੇ ਸਾਡੇ ਸਟੇਜਾਂ ਤੇ ਬੈਠੇ ਆ ਬਜ਼ੁਰਗ ਸਾਡੇ ਬਾਦਲ ਸਾਹਿਬ ਵਰਗਿਆਂ ਨੇ ਤਾਂ ਸੋਲਾਂ ਸੋਲਾਂ ਸਾਲ ਜ਼ੁਲਮ ਦੇ ਖਿਲਾਫ ਲੜਾਈ ਲੜ ਕੇ ਜੇਲ੍ਹਾਂ ਕੱਟੀਆਂ। ਅਸੀਂ ਜ਼ੁਲਮ ਦੇ ਖਿਲਾਫ ਲੜਦੇ ਰਵਾਂਗੇ, ਤੁਹਾਡੇ ਧੱਕੇ ਦੇ ਖਿਲਾਫ ਲੜਦੇ ਰਵਾਂਗੇ, ਤੇ ਜਿੰਨਾ ਤੱਕ ਪੰਜਾਬ ਨੂੰ ਆ ਝਾੜੂ ਵਾਲਿਆਂ ਤੋਂ ਕਾਂਗਰਸ ਤੋਂ ਆਜ਼ਾਦ ਨਹੀਂ ਕਰਾਉਂਦੇ ਉਦੋਂ ਤੱਕ ਆਪਣੀ ਲੜਾਈ ਜਾਰੀ ਰਹੂਗੀ। ਦੇਖੋ ਤੁਹਾਡੇ ਤੇ ਕਿੱਡਾ ਵੱਡਾ ਹਮਲਾ ਕੀਤਾ ਹੈ। ਆ ਜਿਹੜੀ ਲੈਂਡ ਗ੍ਰੈਬਿੰਗ ਸਕੀਮ ਹੈ, ਤੁਹਾਨੂੰ ਪਤਾ ਕੀ ਚੀਜ਼ ਹੈ? ਆ ਤੁਹਾਡੀਆਂ ਜ਼ਮੀਨਾਂ ਦਿੱਲੀ ਵਾਲੇ ਬਿਲਡਰਾਂ ਨੂੰ ਦੇਣਾ ਚਾਹੁੰਦੇ ਐ। ਕੀ ਕਾਨੂੰਨ ਬਣਾਇਆ ਜਿਹੜਾ ਸਾਡੇ ਟਾਈਮ 'ਚ ਕਾਨੂੰਨ ਸੀ ਕਿ ਤੁਸੀਂ ਕਿਸਾਨ ਦੀ ਰਜਾਮੰਦੀ ਦੇ ਬਗੈਰ ਇੱਕ ਜੀਨ ਜ਼ਮੀਨ ਅਕਵਾਇਰ ਨਹੀਂ ਹੋਣੀ। ਸਾਡੇ ਸਮੇਂ 'ਚ ਜਿਹੜੀ ਕਮੇਟੀ ਬਣਦੀ ਸੀ ਉਹ ਪਿੰਡ ਦਾ ਪੰਚਾਇਤ ਦਾ ਸਰਪੰਚ ਮੈਂਬਰ ਹੁੰਦਾ ਸੀ, ਹਲਕੇ ਦਾ ਐਮਐਲਏ ਮੈਂਬਰ ਹੁੰਦਾ ਸੀ, ਤੇ ਪਿੰਡ ਵਾਲਿਆਂ ਨੂੰ ਪੁੱਛਿਆ ਜਾਂਦਾ ਸੀ ਤੇ ਜੇ ਜੋ ਵੀ ਜ਼ਮੀਨ ਅਕਵਾਇਰ ਕਰਨੀ ਚਾਰ ਸੌ ਗੁਣਾ ਵੱਧ ਮਾਰਕੀਟ ਰੇਟ ਨੂੰ ਪੈਸਾ ਦਿੰਦੇ ਸੀ। ਸਾਡੇ ਟਾਈਮ 'ਚ ਰਿਫਾਈਨਰੀ ਵਾਸਤੇ, ਯੂਨੀਵਰਸਿਟੀਆਂ ਵਾਸਤੇ ਐਕਵਾਇਰ ਕੀਤੀ, ਜਿੱਥੇ ਵੀਹ ਵੀਹ ਲੱਖ ਕਿੱਲੇ ਦਾ ਰੇਟ ਸੀ, ਅਸੀਂ ਅੱਸੀ ਅੱਸੀ ਲੱਖ ਦਿੱਤਾ। ਉਦੋਂ ਲੋਕੀ ਸਾਨੂੰ ਸਿਫਾਰਿਸ਼ ਕਰਦੇ ਸਾਡੇ ਵੀ ਲੈ ਲਓ, ਕਿਉਂਕਿ ਅੱਸੀ ਲੱਖ ਜਦੋਂ ਮਿਲ ਜਾਂਦਾ ਸੀ, ਅੱਗੇ ਜਾ ਕੇ ਜਿਹਦੇ ਵੀਹ ਕਿੱਲੇ ਸੀ ਉਹ ਅੱਸੀ ਕਿੱਲੇ ਬਣਾ ਲੈਂਦਾ ਸੀ। ਪਰ ਇਹਨਾਂ ਨੇ ਦੇਖਿਆ ਤੇ ਬਿਲਡਰਾਂ ਨੇ ਕਿਹਾ ਕਿ ਅਸੀਂ ਐਡੀ ਮਹਿੰਗੀ ਨਹੀਂ ਦੇਣੀ ਲੈਣੀ ਜ਼ਮੀਨ, ਕਿਉਂਕਿ ਕਰੋੜਾਂ ਰੁਪਏ ਤੀਹ ਹਜ਼ਾਰ ਕਰੋੜ ਦਾ ਸੌਦਾ ਕੇਜਰੀਵਾਲ ਨੇ ਕਰ ਲਿਆ ਕਿ ਮੈਂ ਡੇਢ ਸਾਲ ਰਹਿ ਗਿਆ, ਤੇ ਤੁਸੀਂ ਦੇਖ ਲਓ ਪੈਂਹਠ ਹਜ਼ਾਰ ਏਕੜ ਅਕਵਾਇਰ ਕਰਨ ਲੱਗੇ ਆ ਧੱਕੇ ਨਾਲ।
ਨੋਟੀਫਿਕੇਸ਼ਨ ਕੱਢਤੀ, ਕਿਸਾਨ ਕਹਿ ਰਹੇ ਨਹੀਂ ਦੇਣੀ, ਪਰ ਧੱਕੇ ਨਾਲ ਕੈਬਨਿਟ ਨੇ ਫੈਸਲਾ ਕਰਕੇ ਕਰਤਾ। ਤੇ ਹੁਣ ਕੀ ਹੋਇਆ? ਜਿਹੜੇ ਜਿਹੜੇ ਜ਼ਮੀਨ ਦਾ ਨਾਂ ਆ ਗਿਆ, ਹੁਣ ਉੱਥੇ ਨਾ ਰਜਿਸਟਰੀ ਹੋਣੀ ਹੁੰਦੀ ਹੈ, ਨਾ ਸੀਐਲਈ ਹੋਊਗਾ। ਖੇਤੀ ਤੋਂ ਬਗੈਰ ਤੁਸੀਂ ਕੁਝ ਕਰ ਨਹੀਂ ਸਕਦੇ ਹੁਣ। ਤੇ ਜਿਹੜੇ ਜ਼ਮੀਨਾਂ ਦੇ ਭਾਅ ਕਿੱਥੇ ਚਲੇ ਗਏ ਸੀ, ਥੱਲੇ ਰੋਲ ਤੇ ਕਿਸਾਨ। ਤੇ ਹਾਲੇ ਵੀ ਆਪਾਂ ਸੁੱਤੇ ਰਵਾਂਗੇ? ਐਡੇ ਧੱਕੇ ਹੋਈ ਜਾਂਦੇ। ਸ਼੍ਰੋਮਣੀ ਅਕਾਲੀ ਦਲ ਜਾਇਜ਼ਾ ਵੀ ਹੈ। ਅਸੀਂ ਮੈਂ ਤੁਹਾਨੂੰ ਅੱਜ ਕੇਜਰੀਵਾਲ ਨੂੰ ਕਹਿਣਾ ਚਾਹਣਾ, ਮੈਂ ਪਹਿਲੇ ਵੀ ਕਿਹਾ ਹੈ, ਸਮੁੱਚੀ ਲੀਡਰਸ਼ਿਪ ਤਿਆਰ ਹੈ, ਵਰਕਰ ਤਿਆਰ ਹੈ, ਜਾਨ ਵੀ ਜਾਣੀ ਪਏ ਦੇਵਾਂਗੇ, ਪਰ ਇੱਕ ਇੰਚ ਜ਼ਮੀਨ ਪੰਜਾਬ ਦੀ ਨਹੀਂ ਇਹਨਾਂ ਠੱਗਾਂ ਨੂੰ ਲੈਣ ਦੇਵਾਂਗੇ। ਨਾਲੇ ਪਹਿਲੀ ਤਰੀਕ ਨੂੰ, ਪਹਿਲੀ ਸਤੰਬਰ ਨੂੰ ਸ਼੍ਰੋਮਣੀ ਅਕਾਲੀ ਦਲ ਇਹਨਾਂ ਗੁੰਡਿਆਂ ਦੇ ਖਿਲਾਫ, ਠੱਗਾਂ ਦੇ ਖਿਲਾਫ, ਠੱਗਾਂ ਦੀ ਸਰਕਾਰ ਦੇ ਖਿਲਾਫ ਜੱਪੀ ਜ਼ਮੀਨ ਬਚਾਉਣ ਨੂੰ ਦਾ ਮੋਰਚਾ ਲਾ ਰਹੀ ਹੈ ਤੇ ਪੰਜਾਬ ਬਚਾਉਣ ਦਾ। ਮੈਂ ਬੇਨਤੀ ਕਰਦਾ, ਹਰ ਰੋਜ਼ ਜਥਾ ਜਾਇਆ ਕਰੂਗਾ ਮੋਹਾਲੀ ਅੰਬ ਸਾਹਿਬ ਗੁਰੂ ਦੇ ਘਰ ਤੇ, ਤੇ ਤੁਸੀਂ ਹੈਰਾਨ ਰਹਿ ਜਾਓਗੇ, ਕਰੋੜਾਂ ਰੁਪਏ ਲਾ ਕੇ ਕੇਜਰੀਵਾਲ ਨੇ ਆਪਣਾ ਇੱਕ ਸ਼ੀਸ਼ ਮਹਿਲ ਬਣਾ ਲਿਆ ਜਿੱਥੇ ਆ ਕੇ ਰਹਿੰਦਾ ਹੈ। ਉਹਨੂੰ ਘੇਰਾ ਕਰਾ ਕਰਕੇ ਰਾਂਗੇ ਜਿੰਨਾ ਤੱਕ ਉਹ ਵਾਪ- ਕਾਨੂੰਨ ਵਾਪਸ ਨਹੀਂ ਲੈਂਦਾ। ਮੈਂ ਬਿਲਡਰਾਂ ਨੂੰ ਦੱਸਣਾ ਚਾਹਣਾ, ਦਿੱਲੀ ਵਾਲਿਆਂ ਨੂੰ, ਇਹਨਾਂ ਨੂੰ ਪੈਸੇ ਦੇਣ ਬਰਬਾਦ ਨਾ ਕਰਿਓ ਆਪਣੇ, ਕਿਉਂਕਿ ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋ ਜਾਣੀਆਂ। ਤੇ ਮੈਂ ਵਾਅਦਾ ਕਰਦਾ, ਪਰਮਾਤਮਾ ਮਿਹਰ ਕਰੇ, ਤੁਹਾਡਾ ਆਸ਼ੀਰਵਾਦ ਹੈ, ਤੁਸੀਂ ਪੰਥ ਦੀ, ਪੰਜਾਬ ਦੀ ਸਰਕਾਰ ਵਾਪਸ ਲੈ ਕੇ ਆਓ ਸਤਾਈ ਨੂੰ। ਪਹਿਲੇ ਹੀ ਦਿਨ ਜੇ ਧੱਕੇ ਨਾਲ ਵੀ ਕੀਤੀਆਂ ਅਸੀਂ ਵਾਪਸ ਕਰ ਦਾਂਗੇ, ਜਿਵੇਂ ਐਸਵਾਈਐਲ ਨਹਿਰ ਦੀ ਜ਼ਮੀਨ ਅਕਵਾਇਰ ਕੀਤੀ, ਅਸੀਂ ਵਾਪਸ ਕੀਤੀ। ਮੈਂ ਇੱਕ ਆਹ ਵੀ ਐਲਾਨ ਕਰਦਾ, ਦੇਖੋ ਕਿੰਨਾ ਧੱਕਾ ਆਪਣੇ ਨਾਲ ਹੁੰਦਾ ਹੈ। ਹਿਮਾਚਲ ਪ੍ਰਦੇਸ਼ ਆਪਣੇ ਗੁਆਂਢੀ ਸੂਬਾ ਹੈ, ਜੇ ਪੰਜਾਬ ਦਾ ਉੱਥੇ ਕੋਈ ਬੰਦਾ ਜ਼ਮੀਨ ਲੈਣਾ ਚਾਹੋ, ਨਹੀਂ ਲੈ ਸਕਦਾ। ਆਪਣੇ ਦੇਸ਼ ਦੇਖੋ ਦੋ ਦੋ ਕਾਨੂੰਨ, ਜੰਮੂ ਕਸ਼ਮੀਰ 'ਚ ਨਹੀਂ ਲੈ ਸਕਦਾ, ਉੱਤਰਾਂਚਲ 'ਚ ਨਹੀਂ ਲੈ ਸਕਦਾ, ਰਾਜਸਥਾਨ 'ਚ ਨਹੀਂ ਲੈ ਸਕਦਾ। ਅਸੀਂ ਵੀ ਐਲਾਨ ਕਰਦੇ ਹਾਂ, ਜਾਂ ਤਾਂ ਸਾਨੂੰ ਉੱਥੇ ਲੈਣ ਦਿਓ, ਨਹੀਂ ਤਾਂ ਮੈਂ ਕਹਿੰਦਾ ਅਸੀਂ ਕਾਨੂੰਨ ਲਿਆਵਾਂਗੇ, ਪੰਜਾਬ ਦੇ ਵਿੱਚ ਵੀ ਕੋਈ ਬਾਹਰਲਾ ਜ਼ਮੀਨ ਨਹੀਂ ਲੈ ਸਕੂਗਾ।
ਬੋਲੇ ਸੋ ਨਿਹਾਲ।